ਸਤਵਾਰ ਉਰੇ ਆ ਜਾਓ ਜਗ ਦੇਗਾ ਤੂੰ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਐਨ ਕੇ ਸ਼ਰਮਾ ਜਿੰਦਾਬਾਦ। ਬਬਲੂ ਪ੍ਰਧਾਨ ਜਿੰਦਾਬਾਦ। ਬਬਲੂ ਪ੍ਰਧਾਨ ਜਿੰਦਾਬਾਦ।
ਮੇਸੀ ਵਾਲੇ ਜਦੋਂ ਲੱਗ ਜਾਂਦੇ, ਪੰਜਾਬ ਵਾਲੀ ਭੁੱਲੀ ਹੋਣੀ, ਕਹਿੰਦੇ ਐਤਕੀ ਤਾਂ ਅਸੀਂ ਜਿੱਤਾਂਗੇ, ਐਤਕੀ ਦੂਲੋਂ ਜਿੱਤੂ। ਮੈਂ ਨਾਭੇ ਨਹੀਂ ਜਿੱਤੇ, ਉਹੀ ਗੱਲ ਹੋ ਗਈ, 32 3300 ਤੇ ਫੇਰ ਆ ਦੇਖੋ। ਹਾਂ, ਇਹ ਗੱਲ ਆ ਵੀ ਹੌਸਲੇ ਕਾਇਮ ਰੱਖੋ ਪੰਜ।
ਬੰਦੇ ਵੀ ਹਜੇ ਰਸਤੇ 'ਚ ਨੇ।
ਠੀਕ ਹੈ, ਠੀਕ ਹੈ।
ਹਾਂਜੀ, ਸਾਡੇ ਅਸੀਂ 11 ਵਜੇ ਟਾਈਮ ਦਿੱਤਾ, ਮੈਨੂੰ ਪਤਾ ਸੀ ਮੈਂ ਅੱਧਾ ਪੌਣਾ ਘੰਟਾ ਲੇਟ ਹੋ ਹੀ ਜਾਂਦਾ ਬੰਦਾ।
ਨਾ ਆਉਂਦੇ ਆਉਂਦੇ ਰਸਤੇ ਨੂੰ ਪਟਿਆਲੇ ਕਹਿਣ ਲੱਗੇ ਕਿਸੇ ਨੂੰ ਮਿਲ ਕੇ ਆਏ।
ਅੱਛਾ ਜੀ। ਅੱਛਾ ਜੀ।
ਇੱਥੇ ਤੁਹਾਡੇ ਪਹਿਲਾਂ
ਇਹ ਸਾਡੇ ਸਰਪੰਚ ਸਾਹਿਬ ਨੇ ਜੀ, ਮੋਹਲ ਦੁਆਰਾ ਜੀ ਪਟਿਆਲੇ, ਸਾਡੇ ਸਭ ਤੋਂ ਸੀਨੀਅਰ ਸਰਪੰਚ, ਸਾਡੇ ਚੇਅਰਮੈਨ ਸਾਹਿਬ ਨੇ ਬਲਦੇਵ ਜੀ, ਉਹ ਮੁਲਾਜ਼ਮ ਸਾਹਿਬ ਸਿੰਘ ਜੀ।
ਆਈ ਵਾਰੀ ਅਕਾਲੀ ਦਲ ਦੀ ਵੋਟ 6-700 ਰੁਪਏ ਵੱਧਦੀ ਸੀ ਸਾਰਿਆਂ ਨਾਲੋਂ। ਆ ਦੋ ਤਿੰਨ ਵਾਰੀ ਹੋ ਗਿਆ, ਬੰਦਿਆਂ ਦੇ ਵਿੱਚੋਂ ਖਰਾਬ ਕਰਕੇ ਵੋਟ ਘਟਾ ਲਈ ਸਾਡੀ। ਬਹੁਤ ਦੁੱਖ ਲੱਗਾ ਸਾਨੂੰ ਵੀ ਜੇ ਸਾਡੀ ਆਈ ਵਾਰੀ ਵੋਟ ਅਕਾਲੀ ਦਲ ਦੀ ਉੱਥੋਂ 400-500 ਹੀ ਵੱਧ। ਜੇ ਪਿੰਡ ਨਹੀਂ ਸਾਂਭਿਆ ਜਾਂਦਾ, ਫੇਰ ਬਾਹਰ ਆਪਾਂ ਕੀ ਕਰ ਸਕਦੇ ਹਾਂ? ਕਿ ਪਿੰਡ ਆਪਣੇ ਆਪਣੇ ਜੀਆਂ ਨੂੰ ਸਾਂਭੋ ਵੀ ਹਾਂ, ਆਪਾਂ ਜ਼ੋਰ ਲਾਵੇ ਅਕਾਲੀ ਦਲ ਵਾਸਤੇ।
ਵਾਹਿਗੁਰੂ ਜੀ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਬਹਾਦਰ
ਠੀਕ ਹੈ, ਸਾਰੇ ਵਰਕਰ ਸਾਹਿਬਾਨਾਂ ਨੂੰ ਇਹੀ ਬੇਨਤੀ ਆ ਵੀ ਆਪਦੇ ਆਪਦੇ ਬੰਦੇ ਜਿੱਥੇ ਵੀ ਰਿਸ਼ਤੇਦਾਰ ਬੈਠੇ ਨੇ, ਸਾਰਿਆਂ ਨੇ ਡਿਊਟੀ ਲਾ ਕੇ ਵੱਧ ਤੋਂ ਵੱਧ ਵੋਟਾਂ ਪਵਾਈ ਆ ਵੱਧ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬੰਤ ਜੀ ਨੂੰ, ਇਹ ਵੀ ਦੋ ਸ਼ਬਦ ਕਹਿਣਗੇ। ਕੋਈ ਨਹੀਂ, ਕੋਈ ਨਹੀਂ, ਤੁਸੀਂ ਵੀ ਬੋਲੋ, ਤੁਸੀਂ ਵੀ ਦੱਸੋ।
ਕੰਮ ਸਾਰਾ ਨਾ।
ਜੇਕਰ ਚੰਗਾ ਪਰਿਵਾਰ ਦਾ ਮੁਖੀ ਕੋਈ ਹੋਏ, ਜੇ ਨੌਜਵਾਨ ਮੁੰਡੇ ਕਿਸੇ ਦੇ ਹੋਣ, ਉਹ ਲਹਿਦੇ ਲਹਿਦੇ ਤੁਰਦੇ ਹੋਣ, ਔਖੇ ਸਮੇਂ 'ਚ ਕੰਮ ਲੈ ਕੇ ਜੇ ਆਪਾਂ ਟਕਾਈ ਨਾਲ ਵਿਰੋਧੀ ਤੋਂ ਜਿੱਤ ਲੈ ਸਕਦੇ ਹਾਂ।
ਆਪਾਂ ਨੇ 10 ਸਾਲ ਅਕਾਲੀ ਦਲ ਨੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਚਲਾਈ ਹੈ ਤੇ ਲੋਕਾਂ ਦੇ ਆਪਾਂ ਨੇ ਕੰਮ ਕਰੇ। ਐਸਾ ਕੋਈ ਕੰਮ ਨਹੀਂ ਕਿ ਜਿਹੜਾ
ਪਹਿਲੀ ਵਾਰ ਮੇਰੀ ਡਿਊਟੀ ਲੱਗੀ ਹੈ, ਮੈਂ ਇੱਥੇ ਵਰਕਰਾਂ ਨੂੰ ਮਿਲਣ ਆਇਆ ਸੀ ਆਪਣੀ ਪਾਰਟੀ ਦੇ ਨੂੰ। ਮਿਲਣ ਤੋਂ ਬਾਅਦ ਸਾਰਿਆਂ 'ਚ ਬੜਾ ਹੌਸਲਾ ਵੀ ਲੱਗਿਆ ਅਤੇ ਜਿਹੜੀ ਇਹਨਾਂ ਦੀ ਪਰਪੱਕਤਾ ਹੈ ਪਾਰਟੀ ਨਾਲ ਜੁੜਨ ਦਾ ਉਹ ਹੈਗਾ, ਉਹ ਦੇਖ ਕੇ ਮਤਲਬ ਮਨ ਨੂੰ ਬੜੀ ਸ਼ਾਂਤੀ ਵੀ ਹੋਈ। ਬੰਦੇ ਪਿਛਲੇ ਸਮੇਂ ਤੋਂ ਭਾਵੇਂ ਧਿਆਨ ਨਹੀਂ ਕਰਿਆ ਗਿਆ ਪਾਰਟੀ ਵੱਲੋਂ ਇਹਨਾਂ ਦਾ, ਪਰ ਪਾਰਟੀ ਦੇ ਨਾਲ ਜੁੜੇ ਹੋਏ ਆ ਅਤੇ ਉਤਸ਼ਾਹਤ ਹੈ। ਐਨ ਕੇ ਸ਼ਰਮਾ ਜੀ ਦੇ ਨਾਂ ਤੋਂ ਜਿਹੜਾ ਵਰਕਰ ਇਕੱਲਾ ਨਾਭੇ ਦਾ ਨਹੀਂ, ਸਾਰੇ ਹਲਕੇ ਦਾ ਬੜਾ ਉਤਸ਼ਾਹਤ ਹੈ ਵੀ ਸ਼ਰਮਾ ਜੀ ਇਮਾਨਦਾਰ ਨੌਜਵਾਨ ਹੈ ਅਤੇ ਅਣਥੱਕ ਹੈ, ਵਰਕਰਾਂ ਦੀ ਇੱਜ਼ਤ ਕਰਨ ਵਾਲੇ ਹੈ। ਇਹ ਗੁਣਾਂ ਕਰਕੇ ਬਾਕੀ ਕੈਂਡੀਡੇਟਾਂ ਤੋਂ ਸ਼ਰਮਾ ਜੀ ਬੈਟਰ ਹੈ।
ਕਿੰਨਾ ਕੁ ਟਫ ਮੰਨਦੇ ਹੋ ਇਸ ਵਾਰੀ ਮੁਕਾਬਲਾ? ਕਿਉਂ ਹਰ ਪਾਰਟੀ ਦਾ ਜਿਹੜਾ ਹੈ ਇਸ ਵਾਰੀ ਜਿਹੜੇ ਬੀਜੇਪੀ ਤੁਹਾਡੇ ਨਾਲ ਅਲਾਇੰਸ ਹੁੰਦਾ ਸੀ, ਉਹ ਵੀ ਅਲੱਗ ਅਲੱਗ ਸੀ।
ਜਿੱਥੇ ਤੱਕ BJP ਦਾ, ਜੇਕਰ ਆਪਾਂ ਸਾਰੇ ਹਲਕਿਆਂ ਦਾ ਜਿਹੜੀ 2022 'ਚ ਪੋਲਿੰਗ ਹੋਈ ਹੈ 9 ਹਲਕਿਆਂ 'ਚ, BJP ਨੂੰ ਸਭ ਤੋਂ ਘੱਟ ਵੋਟ ਪਈ ਹੈ, ਲੱਖ ਤੋਂ ਅਬੱਬ ਪਈ ਸੀ, 1,05,000 ਵੋਟ ਪਈ ਹੈ। ਅਤੇ ਉਹਦੇ 'ਚ ਜੇ ਤੁਸੀਂ ਕਹੋ ਥੋੜ੍ਹਾ ਵਾਧਾ ਇਹ ਹੋ ਸਕਦਾ ਕਿਉਂਕਿ ਮਹਾਰਾਣੀ ਪਹਿਲਾਂ ਕਾਂਗਰਸ 'ਚ ਵਰਕ ਕਰਦੀ ਰਹੀ ਹੈ, ਉਹਨਾਂ ਦੇ ਵਰਕ ਦਾ ਕਾਂਗਰਸ ਨੂੰ ਕਾਫੀ ਨੁਕਸਾਨ ਹੋਇਆ, ਇੱਕ ਪਰਸਨਲ ਜਿਹੜੇ ਉਹਦਾ ਲਿੰਕ ਹੈ, ਉਸ ਕਰਕੇ ਕਾਂਗਰਸ ਦੀ ਵੋਟ ਵੱਧ ਸਕਦੀ ਹੈ। ਸਾਡੇ 'ਚ BJP ਨਾਲ ਨਾਤਾ ਤੋੜਨ ਨਾਲ ਪਿੰਡਾਂ 'ਚ ਬਹੁਤ ਉਤਸ਼ਾਹ ਹੈ ਵੀ ਅਕਾਲੀ ਦਲ ਨੇ ਬਹੁਤ ਚੰਗਾ ਕਰਿਆ, BJP ਨਾਲ ਲਹਿਦਾ ਹੋ ਕੇ ਲੜਨਾ ਅਤੇ ਅਕਾਲੀ ਦਲ ਵਾਸਤੇ ਲਾਹੇਵੰਦ ਰਹੇਗਾ।
ਕਿਹੜੇ ਕਿਹੜੇ ਮੁੱਦਿਆਂ 'ਤੇ ਜਿਹੜਾ ਲੋਕਾਂ 'ਚ ਜਾ ਕੇ?
ਮੁੱਦੇ ਜਿਸ ਤਰ੍ਹਾਂ ਅਕਾਲੀ ਦਲ ਜਿਹੜਾ ਮਹਿੰਗਾਈ ਹੈ, ਇਸ ਮੁੱਦੇ 'ਤੇ ਵੀ ਸੈਂਟਰ ਗੌਰਮੈਂਟ ਨੇ ਪਿਛਲੇ ਦਿਨਾਂ 'ਚ ਬਹੁਤ ਜ਼ਿਆਦਾ ਮਹਿੰਗਾਈ ਨੂੰ ਮਤਲਬ ਫੈਲੀ ਹੈ, ਜਿਹਦੇ ਨਾਲ ਦਿਹਾੜੀਦਾਰ ਹੈ ਜਿਹੜੇ ਕਈ ਤਾਂ ਖਰੀਦ ਸ਼ਕਤੀ ਇੰਨੀ ਮਾੜੀ ਹੋ ਗਈ, ਉਹਨਾਂ ਨੂੰ ਰੋਟੀ ਆਪਣੇ ਬੱਚਿਆਂ ਨੂੰ ਖਿਲਾਉਣੀ ਔਖੀ ਹੋਈ ਹੈ। ਅਕਾਲੀ ਦਲ ਦਾ ਮੇਨ ਮੁੱਦਾ ਇਹ ਵੀ ਹੋਏਗਾ ਵੀ ਅਸੀਂ ਮਹਿੰਗਾਈ ਦੇ ਖਿਲਾਫ ਲੜਾਂਗੇ। ਭਾਈਚਾਰਕ ਏਕਤਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ, ਕਿਸੇ ਵੀ ਸੂਬੇ ਦੀ ਤਰੱਕੀ ਵਾਸਤੇ ਭਾਈਚਾਰਕ ਏਕਤਾ ਬਹੁਤ ਜ਼ਰੂਰੀ ਹੈ, ਜਿਹੜੀ 'ਤੇ ਗੱਲ ਕਰਕੇ ਜਿਸ ਤਰ੍ਹਾਂ ਅਕਾਲੀ ਦਲ ਨੇ ਜਿੱਥੇ ਸਿੱਖਾਂ ਨੁਮਾਇੰਦਿਆਂ ਨੂੰ ਮਤਲਬ ਟਿਕਟਾਂ ਦਈਆਂ, ਖਾਸ ਕਰਕੇ ਹਿੰਦੂ ਭਾਈਚਾਰੇ ਦੇ ਜਿਹੜੇ ਦੋ ਵੱਡੇ ਲੀਡਰ ਹੈ ਅਕਾਲੀ ਦਲ ਕੋਲ, ਅਨਿਲ ਜੋਸ਼ੀ ਜੀ ਅਤੇ ਐਨ.ਕੇ. ਸ਼ਰਮਾ ਜੀ ਨੂੰ ਟਿਕਟ ਦੇ ਕੇ ਇਹ ਵੀ ਸੁਨੇਹਾ ਦਿਆ ਵੀ ਅਸੀਂ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਅਤੇ ਸਮੁੱਚਾ ਭਾਵੇਂ ਮੁਸਲਮਾਨ ਭਾਈ ਆ ਸਾਡੇ, ਕ੍ਰਿਸਚਨ ਹੈ, ਅਸੀਂ ਕਿਸੇ ਦੀ ਤਰੱਕੀ ਵਾਸਤੇ ਸਭ ਤੋਂ ਜ਼ਿਆਦਾ ਭਾਈਚਾਰਕ ਏਕਾ ਹੋਣਾ ਚਾਹੀਦਾ, ਉਸ 'ਤੇ ਵੀ ਅਕਾਲੀ ਦਲ ਕਾਫੀ ਮਤਲਬ ਗੌਰ ਕਰ ਰਿਹਾ।
ਅੱਜ ਸਾਡੇ ਦਫ਼ਤਰ ਦੇ ਵਿੱਚ ਜਿਹੜੇ ਚੋਣ ਕੰਪੇਨ ਦੇ ਇੰਚਾਰਜ ਲਾਏ ਨੇ ਐਨ.ਕੇ. ਸ਼ਰਮਾ ਜੀ ਵੱਲੋਂ, ਸਰਦਾਰ ਸਾਧੂ ਸਿੰਘ ਖਲਾਰ ਜੀ ਅਤੇ ਸਾਡੇ ਜਿਹੜੇ ਹਰਬੰਸ ਲਾਲ ਜੀ ਨੇ ਬਨੂੜ ਤੋਂ MC ਸਾਹਿਬ ਨੇ ਅਤੇ ਬਨੂੜ ਮਿਊਨਸੀਪਲ ਕਮੇਟੀ ਦੇ ਪ੍ਰਧਾਨ ਰਹੇ ਨੇ, ਉਹਨਾਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ ਸਾਡੇ ਵਿੱਚ। ਅਤੇ ਸਾਡੇ SC wing ਦੇ, ਜਰਨਲ ਭਾਈਚਾਰੇ ਦੇ ਇੱਥੇ ਸਾਰੇ ਬੰਦੇ ਆ ਕੇ ਇੱਥੇ ਸਭ ਨੇ ਸ਼ਮੂਲੀਅਤ ਕਰਕੇ ਇੱਥੇ ਇਹਨਾਂ ਨੂੰ ਇਹ ਯਕੀਨ ਦਿਵਾਇਆ ਕਿ ਇਹ ਅਕਾਲੀ ਦਲ ਦੇ ਪੱਕੇ ਵਰਕਰ ਨੇ ਸਾਰੇ, ਅਤੇ ਦਿਨ ਰਾਤ ਇੱਕ ਕਰਕੇ ਇੰਨੀ ਸਾਫ਼ ਸੁਥਰੀ ਛਵੀ ਵਾਲੇ ਜੋ ਸਾਨੂੰ ਕੈਂਡੀਡੇਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਐਨ.ਕੇ. ਸ਼ਰਮਾ ਜੀ ਦਿੱਤੇ ਹਨ, ਉਹਨਾਂ ਦੇ ਲਈ ਅਸੀਂ ਉਹਨਾਂ ਦੀ ਇਲੈਕਸ਼ਨ ਮੰਨ ਕੇ ਨਹੀਂ, ਅਸੀਂ ਆਪਣੀ ਇਲੈਕਸ਼ਨ ਮੰਨ ਕੇ ਇਹ ਇਲੈਕਸ਼ਨਾਂ ਲੜਨੀਆਂ। ਮੈਂ ਖੁਦ MC ਰਿਹਾ ਹਾਂ ਦੋ ਵਾਰੀ, ਅਤੇ ਜਿੱਦਾਂ ਜਿੱਦਾਂ ਅਸੀਂ ਆਪਣੀ ਇਲੈਕਸ਼ਨ ਲੜਦੇ ਆਏ ਹਾਂ, ਅਸੀਂ ਉੱਦਾਂ ਹੀ ਇਲੈਕਸ਼ਨ ਨੂੰ ਮਿਲ ਕੇ ਲੜਨਾ ਹੈ। ਅਸੀਂ ਇਹਨਾਂ ਨੂੰ ਇਹ ਯਕੀਨ ਦਿਵਾਇਆ, ਅਸੀਂ ਇੱਥੇ ਇਹ ਨਹੀਂ ਸੋਚਾਂਗੇ ਵੀ ਕਿ ਇੱਥੇ ਐਨ.ਕੇ. ਸ਼ਰਮਾ ਜੀ ਲੜ ਰਹੇ ਨੇ। ਅਸੀਂ ਜੋ ਵਾਰਡਾਂ ਦੇ ਵਿੱਚੋਂ, ਜੋ ਸਾਡੇ ਪਿੰਡਾਂ ਦੇ ਵਿੱਚੋਂ ਇੱਥੇ ਘੱਟੋ ਘੱਟ 15-20 ਸਰਪੰਚ ਵੀ ਸਾਹਿਬ ਵੀ ਬੈਠੇ ਨੇ ਸਾਡੇ, ਉਹ ਜੋ ਜਿਵੇਂ ਜਿਵੇਂ ਅਸੀਂ ਆਪਣੀ ਸਰਪੰਚੀ ਲਈ, ਅਸੀਂ ਆਪਣੇ ਮਿਊਨਸੀਪਲ ਕਮਿਸ਼ਨਰੀ ਲਈ ਜਿੱਦਾਂ ਅਸੀਂ ਚੋਣਾਂ ਲੜਦੇ ਹਾਂ, ਅਸੀਂ ਉਹ ਤਰੀਕੇ ਨਾਲ ਚੋਣਾਂ ਲੜ ਕੇ ਜਿੰਨੀ ਵੋਟਾਂ ਨਾਲ ਅਸੀਂ ਆਪ ਜਿੱਤੇ ਹਾਂ, ਅਸੀਂ ਉਹ ਤੋਂ ਉੱਪਰ ਵੋਟਾਂ ਨਾਲ ਜਿੱਤ ਕੇ ਐਨ.ਕੇ. ਸ਼ਰਮਾ ਜੀ ਨੂੰ ਇੱਥੋਂ ਹਲਕੇ ਦੇ ਵਿੱਚੋਂ, ਨਾਭੇ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਦਵਾ ਕੇ ਭੇਜਾਂਗੇ।
ਉਹ ਅੱਜ ਅਸੀਂ ਪਹਿਲੀ ਮੀਟਿੰਗ ਕਰਨ ਵਾਸਤੇ ਬਬਲੂ ਜੀ ਦੇ ਦਫ਼ਤਰ ਦੇ ਵਿੱਚ ਸਾਰੇ ਹੀ ਇਲਾਕੇ ਦੇ ਪੈਂਚ ਸਰਪੰਚ ਸਾਹਿਬਾਨ, ਸਾਡੇ ਵੀਰ ਸਾਧੂ ਸਿੰਘ ਖਲੌਰ ਸਾਹਿਬ, ਅਸੀਂ ਵਿਸ਼ੇਸ਼ ਤੌਰ 'ਤੇ ਪਹੁੰਚੇ ਹਾਂ ਕਿ ਸ਼ਰਮਾ ਜੀ ਨੇ ਡਿਊਟੀ ਲਾਈ ਸੀ, ਪਾਰਟੀ ਨੇ ਡਿਊਟੀ ਲਾਈ ਹੈ। ਉਹਦੇ ਵਿੱਚ ਦੇਖਣ ਨੂੰ ਇਹ ਕੁਛ ਮਿਲਿਆ, ਠੀਕ ਆ, ਵਰਕਰਾਂ ਦਾ ਬਹੁਤ ਜ਼ਿਆਦਾ ਜੋਸ਼ ਹੈ, ਪਿਆਰ ਸਤਿਕਾਰ ਮਿਲਿਆ ਔਰ ਇਹ ਗੱਲ ਵੀ ਕਲੀਅਰ ਹੋਈ ਹੈ ਕਿ ਸਾਰੇ ਕੈਂਡੀਡੇਟਾਂ ਵਿੱਚੋਂ ਸ਼੍ਰੀ ਐਨ.ਕੇ. ਸ਼ਰਮਾ ਕੈਂਡੀਡੇਟ ਬਹੁਤ ਇਮਾਨਦਾਰ ਔਰ ਸੱਚੇ ਅਤੇ ਸੁੱਚੇ ਕੈਂਡੀਡੇਟ ਹਨ। ਦੂਜੇ ਪਾਸੇ ਦੋਹੇ ਕੈਂਡੀਡੇਟ ਪਹਿਲਾਂ ਲੋਕਾਂ ਨੇ ਵਰਤ ਕੇ ਦੇਖੇ ਹੋਏ ਨੇ, ਉਹਨਾਂ ਬਾਰੇ ਵੀ ਲੋਕਾਂ ਨੂੰ ਜਾਗਰੂਕਤੀ ਪੂਰੀ ਹੈ। ਪਰ ਸਾਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਪ੍ਰਮਾਤਮਾ ਕਿਰਪਾ ਕਰੂਗਾ, ਹਲਕਾ ਪਟਿਆਲਾ ਸਭ ਤੋਂ ਪੰਜਾਬ ਦੇ ਵਿੱਚੋਂ ਐਨ.ਕੇ. ਸ਼ਰਮਾ ਦੀ ਬਹੁਤ ਵੱਡੀ ਜਿੱਤ ਹੋਊਗੀ ਕਿ ਲੋਕਾਂ ਨੇ ਬਹੁਤ ਜ਼ਿਆਦਾ ਇਹਨਾਂ ਦੇ ਨਾਮ ਤੋਂ ਪਿਆਰ ਅਤੇ ਸਤਿਕਾਰ ਅਤੇ ਵੋਟਾਂ ਬਣਾਉਣ ਦਾ ਮਨ ਬਣਾ ਲਿਆ ਪੰਜਾਬ ਦੇ ਵਿੱਚ ਕਿ ਅਗਰ ਪੰਜਾਬ ਦੀ ਰਕਸ਼ਾ ਕੋਈ ਪਾਰਟੀ ਕਰ ਸਕਦੀ ਹੈ, ਕਿਸਾਨ ਹੈ, ਵਪਾਰੀ ਹੈ, ਛੋਟਾ ਵਰਗ ਹੈ, ਐਸਸੀ ਹੈ, ਸਾਰੇ ਹੀ ਜਾਤਾਂ ਤੋਂ ਉੱਪਰ ਉੱਠ ਕੇ ਇੱਕ ਸ਼੍ਰੋਮਣੀ ਅਕਾਲੀ ਦਲ ਹੀ ਪਾਰਟੀ ਹੈ ਕਿ ਜੋ ਪੰਜਾਬ ਦੀ ਆਪਣੀ 100 ਸਾਲ ਪੁਰਾਣੀ ਪਾਰਟੀ ਹੈ ਕਿ ਜੋ ਲੋਕਾਂ ਦੇ ਹੱਕਾਂ ਦੀ ਰਾਖੀ ਕਰ ਸਕਦੀ ਹੈ। ਅਸੀਂ ਸਭ ਕੁਛ ਲੋਕਾਂ ਨੇ, ਸਰਕਾਰ ਚੱਲ ਰਹੀ ਹੈ, ਮੌਜੂਦਾ ਸਰਕਾਰ ਹੈ, ਉਹ ਵੀ ਵਰਤ ਕੇ ਦੇਖ ਲਈ। ਉਸ ਤੋਂ ਪਹਿਲਾਂ ਕਾਂਗਰਸ ਨੇ ਬਹੁਤ ਲੰਬੇ ਸਮੇਂ ਉਹਨਾਂ ਨੇ ਵੀ ਰਾਜ ਕਰਿਆ ਔਰ ਲੋਕਾਂ ਦਾ ਰਿਜ਼ਲਟ ਕੀ ਨਿਕਲਿਆ। ਇਸ ਕਰਕੇ ਸਾਨੂੰ ਪੂਰਾ ਇਸ ਗੱਲ ਦਾ ਮਾਣ ਅਤੇ ਭਰੋਸਾ ਹੈ ਕਿ ਹਲਕਾ ਨਾਭਾ ਵੀ, ਤਕਰੀਬਨ ਸਾਰੇ ਹਲਕੇ, ਪੂਰਾ ਜ਼ਿਲ੍ਹਾ ਪਟਿਆਲਾ ਐਨ.ਕੇ. ਸ਼ਰਮਾ ਦੀ ਜਿੱਤ ਜਿਹੜੀ ਉਹ ਪੱਕੀ ਹੈ। ਪ੍ਰਮਾਤਮਾ ਕਿਰਪਾ ਕਰੂਗਾ ਕਿ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਤੇ ਜਿੱਤੂਗਾ ਸ਼ਰਮਾ ਜੀ। ਇਹ ਕਲੀਅਰ ਹੋ ਗਿਆ, ਪਤਾ ਲੱਗਿਆ ਇਸ ਗੱਲ।
ਜਿਹੜੀ ਅੱਜ ਦੀ ਮੀਟਿੰਗ ਬੜੀ ਭਰਵੀਂ ਮੀਟਿੰਗ ਹੋਈ ਹੈ, ਬੜਾ ਸੰਗਤ ਦੇ ਵਿੱਚ ਉਤਸ਼ਾਹ ਹੈ। ਪਰ ਮੈਂ ਤਾਂ ਇਹ ਗੱਲ ਕਹੂੰਗਾ ਵੀ ਇਹ ਨਾਭੇ ਦੇ ਵਿੱਚੋਂ ਪਟਿਆਲੇ ਦੀਆਂ 9 ਕੰਸਟੀਚੁਐਂਸੀਆਂ ਨੇ, ਪਹਿਲੇ ਨੰਬਰ 'ਤੇ ਅਸੀਂ ਐਨ.ਕੇ. ਸ਼ਰਮਾ ਨੂੰ ਜਿਤਾ ਕੇ ਭੇਜਾਂਗੇ।